ਕਿਰਪਾ ਕਰਹੁ ਦੀਨ ਕੇ ਦਾਤੇ। ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੂਪੈ ਸੁਆਮੀ, ਮਾਨਸ ਕੀ ਗਤ ਏਹੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆਂ, ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ, ਜੀਅ ਦਇਆ ਪਰਵਾਨ। ਜਿਸਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ ਹੈ, ਜਿਨ ਪੂਰਾ ਗੁਰ ਮਿਹਰਵਾਨ।
ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ ਹੈ, ਜਿਨ ਪੂਰਾ ਗੁਰ ਮਿਹਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਚਰਨ ਕਮਲਾਂ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ ਸਤਸੰਗੀ ਜਨੋ, ਵੱਡ ਭਾਗੇ ਹੋ। ਅੱਜ ਮਾਘ ਦਾ ਮਹੀਨਾ ਆਰੰਭ ਹੋਇਆ ਹੈ। ਮਾਘ ਮਹੀਨੇ ਦੀ ਸੰਗਰਾਂਦ ਨੂੰ ਮੁੱਖ ਰੱਖਦਿਆਂ ਗੁਰੂ ਚਰਨਾਂ ਵਿੱਚ ਜੁੜ ਬੈਠੇ ਹੋ, ਵੱਡ ਭਾਗੇ ਹੋ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਦੇ ਮਾਘ ਦੇ ਮਹੀਨੇ ਰਾਹੀਂ ਸਾਡਾ ਭਲਾ ਕਰਨ ਵਾਸਤੇ ਜੋ ਸਾਨੂੰ ਉਪਦੇਸ਼ ਦਿੱਤਾ ਹੈ, ਆਓ ਆਪਾਂ ਉਹਦੀ ਸੰਖੇਪ ਜਿਹੀ ਵਿਚਾਰ ਕਰਨੀ ਏ। ਮਾਘ ਦਾ ਮਹੀਨਾ ਆਰੰਭ ਹੋਇਆ ਹੈ ਤੇ ਹਿੰਦੂ ਮਤ ਦੇ ਅੰਦਰ ਮਾਘ ਮਹੀਨੇ ਵਾਲੇ ਦਿਨ ਜਦੋਂ ਪ੍ਰਯਾਗ ਰਾਜ ਤੇ ਇਸ਼ਨਾਨ ਕੀਤਾ ਜਾਂਦਾ ਹੈ ਤੇ ਬੜਾ ਵੱਡਾ ਇਹਦਾ ਮਹਾਤਮ, ਬੜਾ ਵੱਡਾ ਇਹਦਾ ਫਲ ਮੰਨਿਆ ਗਿਆ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਅੰਦਰੋਂ ਆਪਾਂ 12 ਮਹਾਮਾਝ ਦੇ ਵਿੱਚੋਂ ਮਾਘ ਦੇ ਮਹੀਨੇ ਦਾ ਪਾਠ ਸਰਵਨ ਕੀਤਾ ਹੈ ਤੇ ਇਹਦੇ ਰਾਹੀਂ ਮਹਾਰਾਜ ਜੋ ਸਾਨੂੰ ਉਪਦੇਸ਼ ਦੇ ਰਹੇ ਨੇ, ਸਤਿਗੁਰੂ ਕਹਿਣ ਲੱਗੇ, ਭਾਈ ਤੈਨੂੰ ਕਿਸੇ ਤੀਰਥ ਤੇ ਜਾਣ ਦੀ ਲੋੜ ਨਹੀਂ, ਤੀਰਥ ਤੇਰੇ ਕੋਲ ਹੈ, ਬਸ ਇਸ ਉਪਦੇਸ਼ ਨੂੰ ਕਮਾ ਲਾ, ਤੇਰਾ ਸਾਰਾ ਜੀਵਨ ਹੀ ਪਵਿੱਤਰ ਹੋ ਜਾਏਗਾ ਤੇ ਪਰਮਾਤਮਾ ਦੇ ਘਰ ਵਿੱਚ ਪ੍ਰਵਾਨ ਹੋ ਜਾਏਗਾ। ਸਤਿਗੁਰੂ ਕੀ ਬਖਸ਼ਿਸ਼ ਕਰਦੇ ਨੇ। ਆਓ ਇਸ ਮਹੀਨੇ ਦੇ ਰਾਹੀਂ, ਇਸ ਉਪਦੇਸ਼ ਦੇ ਰਾਹੀਂ ਸਮਝਣ ਦਾ ਯਤਨ ਕਰੀਏ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਸਤਿਗੁਰੂ ਕਹਿਣ ਲੱਗੇ, ਮਾਘ ਦਾ ਮਹੀਨਾ ਆਰੰਭ ਹੋਇਆ ਹੈ ਤੇ ਤੂੰ ਰੱਬ ਦੇ ਪਿਆਰੇ ਗੁਰਮੁਖਾਂ ਦੀ ਸੰਗਤ ਕਰ, ਉਹਨਾਂ ਦੀ ਸੰਗਤ ਕਰ, ਉਹਨਾਂ ਦੀ ਚਰਨ ਧੂੜੀ ਵਿੱਚ ਇਸ਼ਨਾਨ ਕਰ। ਮਹਾਰਾਜ ਕਹਿਣ ਲੱਗੇ, ਤੇਰਾ ਅੰਤਰ ਆਤਮੇ ਇਸ਼ਨਾਨ ਹੋ ਜਾਏਗਾ, ਅੰਤਰਗਤ ਤੀਰਥ ਮਲ ਨਹਾਓ। ਜਦੋਂ ਉਹਨਾਂ ਗੁਰਮੁਖਾਂ ਦੀ ਸੰਗਤ ਕਰੇਗਾ ਨਾ, ਤੇ ਤੇਰੇ ਉੱਪਰ ਸੰਗਤ ਦਾ ਪ੍ਰਭਾਵ ਪਏਗਾ, ਤੇਰਾ ਮਨ ਕਬੂਲੇਗਾ। ਜਿਹਨੂੰ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ ਕਿ ਤਿੰਨਾਂ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸਾ, ਕਿ ਜਿਨ੍ਹਾਂ ਨੇ ਪਰਮਾਤਮਾ ਨੂੰ ਮਾਣਿਆ, ਜਿਹੜੇ ਪਰਮਾਤਮਾ ਦੀ ਕਿਰਪਾ ਦੇ ਪਾਤਰ ਬਣ ਗਏ ਨੇ ਗੁਰਮੁਖ ਜਨ, ਉਹਨਾਂ ਨੂੰ ਦੇਖ ਕੇ ਮਨ ਵਿੱਚ ਚਾਅ ਪੈਦਾ ਹੁੰਦਾ ਕਿ ਮੈਨੂੰ ਵੀ ਪਰਮਾਤਮਾ ਦੇ ਦੀਦਾਰ ਹੋਣਗੇ, ਮੈਨੂੰ ਵੀ ਪਰਮਾਤਮਾ ਦੀ ਕਿਰਪਾ ਮਿਲੇਗੀ। ਸਤਿਗੁਰੂ ਕਹਿਣ ਲੱਗੇ, ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆ। ਇਸ ਲਈ ਮਹਾਰਾਜ ਕਹਿੰਦੇ, ਮਾਘ ਮੱਜਨ ਸੰਗ ਸਾਧੂਆ ਧੂੜੀ ਕਰ ਇਸ਼ਨਾਨ। ਮਾਘ ਦਾ ਮਹੀਨਾ ਆਰੰਭ ਹੋਇਆ, ਉਹਨਾਂ ਗੁਰਮੁਖਾਂ ਗੁਰਸਿੱਖਾਂ ਸਾਧੂਆਂ ਦੀ ਸੰਗਤ ਕਰ। ਮਹਾਰਾਜ ਕਹਿਣ ਲੱਗੇ, ਤੇਰਾ ਭਲਾ ਹੋਏਗਾ, ਉਹਨਾਂ ਦੀ ਸੰਗਤ ਵਿੱਚ ਰਹਿ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਉਹਨਾਂ ਗੁਰਮੁਖਾਂ ਗੁਰਸਿੱਖਾਂ ਦੀ ਸੰਗਤ ਕਰਕੇ ਪਰਮਾਤਮਾ ਦਾ ਨਾਮ ਧਿਆ। ਉਹਨਾਂ ਦੀ ਸੰਗਤ ਵਿੱਚ ਬਹਿ ਕੇ ਨਾ ਪਰਮਾਤਮਾ ਦੇ ਨਾਮ ਵਾਹਿਗੁਰੂ ਵਾਹਿਗੁਰੂ ਨੂੰ ਜਪ, ਉਹਦਾ ਸਿਮਰਨ ਕਰ। ਹਰ ਕਾ ਨਾਮ ਧਿਆਏ, ਪਹਿਲੋਂ ਧਿਆ, ਫਿਰ ਉਸ ਧਿਆਏ ਹੋਏ ਨੂੰ ਆਪਣੇ ਕੰਨਾਂ ਦੇ ਰਾਹੀਂ ਸੁਣ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਤੇ ਫਿਰ ਇਹ ਦਾਤ ਜਿਹੜੀ ਤੈਨੂੰ ਮਿਲੀ ਏ ਨਾ ਗੁਰਮੁਖਾਂ ਦੀ ਸੰਗਤ ਤੋਂ ਨਾਮ ਜਪਣ ਦੀ, ਤੂੰ ਹੋਰਨਾਂ ਨੂੰ ਪ੍ਰੇਰਿਤ ਕਰ ਭਾਈ ਪਰਮਾਤਮਾ ਦਾ ਨਾਮ ਜਪੋ। ਤਾਂ ਹੀ ਮਹਾਰਾਜ ਕਹਿੰਦੇ ਨੇ ਨਾ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਜਿਹੜਾ ਆਪ ਜਪਦਾ ਤੇ ਦੂਸਰਿਆਂ ਨੂੰ ਨਾਮ ਜਪਾਉਂਦਾ, ਉਹਦੀ ਚਰਨ ਧੂੜੀ ਤੇ ਗੁਰੂ ਵੀ ਮੰਗਦੇ ਨੇ। ਮਹਾਰਾਜ ਕਹਿੰਦੇ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਤੂੰ ਖੁਦ ਪਰਮਾਤਮਾ ਦਾ ਨਾਮ ਗੁਰਮੁਖਾਂ ਦੀ ਸੰਗਤ ਵਿੱਚ ਬਹਿ ਕੇ ਧਿਆ, ਸਿਮਰਨ ਕਰ, ਉਹਨੂੰ ਸੁਣ ਤੇ ਫਿਰ ਸਾਰਿਆਂ ਨੂੰ ਇਹ ਪ੍ਰੇਰਿਤ ਕਰ ਕਿ ਐ ਜੀਵ, ਤੂੰ ਪਰਮਾਤਮਾ ਦਾ ਨਾਮ ਜਪਣ ਵਾਸਤੇ ਆਇਆ, ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲਾ ਕਰ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਨਾਮ ਧਿਆਉਣ ਦੇ ਨਾਲ ਹੋਵੇਗਾ ਕਿ ਤੇਰੇ ਕੀਤੇ ਹੋਏ ਜਨਮਾਂ ਜਨਮਾਂ ਦੇ ਕਰਮਾਂ ਦੀ ਮੈਲ ਜਿਹੜੀ ਇਸ ਮਨ ਨੂੰ ਲੱਗੀ ਹੋਈ ਏ ਉਹ ਉਤਰ ਜਾਏਗੀ, ਮਨ ਪਵਿੱਤਰ ਹੋ ਜਾਏਗਾ। ਜਨਮ ਕਰਮ ਮਲ ਉਤਰੈ, ਜਨਮਾਂ ਜਨਮਾਂ ਦੇ ਕੀਤੇ ਕਰਮਾਂ ਦੀ, ਬੁਰੇ ਕਰਮਾਂ ਦੀ, ਪਾਪਾਂ ਦੀ ਮੈਲ ਜੋ ਮਨ ਨੂੰ ਲੱਗੀ ਉਹ ਉਤਰ ਜਾਏਗੀ। ਮਨ ਤੇ ਜਾਏ ਗੁਮਾਨ। ਤੇ ਸੰਗਤ ਦੇ ਜਿਹੜਾ ਗੁਮਾਨ ਹੈ ਨਾ, ਹੰਕਾਰ ਹੈ ਮਨ ਤੋਂ, ਇਹ ਵੀ ਉਤਰ ਜਾਏਗਾ। ਵੈਸੇ ਇਸ ਮਨ ਨੂੰ ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਕੀਤੇ ਹੋਏ ਕਰਮਾਂ ਦੀ, ਪਾਪਾਂ ਦੀ ਮੈਲ ਲੱਗੀ, ਇਹ ਤੇ ਸ਼ਾਹ ਕਾਲਾ ਹੋ ਚੁੱਕਾ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੋ, ਖੰਨਲੀ ਧੋਤੀ ਉਜਲੀ ਨਾ ਹੋਵੀ, ਜੇ ਸੌ ਧੋਵਨ ਪਾਹੋ। ਇਹ ਤੇ ਗੁਰਮੁਖੋ ਜਿਹੜਾ ਤੇਲੀ ਹੈ ਨਾ, ਜਿਸ ਲੀਰ ਦੇ ਨਾਲ, ਜਿਸ ਕੱਪੜੇ ਦੇ ਨਾਲ ਕੋਹਲੂ ਨੂੰ ਸਾਫ਼ ਕਰਦਾ ਨਾ, ਜਿਵੇਂ ਉਹ ਮੈਲਾ ਹੋ ਜਾਂਦਾ, ਉਹਦੀ ਮੈਲ ਜਿੰਨੀ ਵਾਰੀ ਧੋਈਏ, 100 ਵਾਰੀ ਧੋਈਏ ਤਾਂ ਵੀ ਨਹੀਂ ਉਤਰਦੀ। ਮਹਾਰਾਜ ਕਹਿੰਦੇ ਮਨ ਇੰਨਾ ਮਲੀਨ ਹੋ ਗਿਆ, ਪਰ ਜੇ ਇਹ ਪਰਮਾਤਮਾ ਦਾ ਸਿਮਰਨ ਕਰੇ ਤੇ ਪਵਿੱਤਰ ਹੋ ਸਕਦਾ, ਇਹਦੇ ਕੀਤੇ ਹੋਏ ਬੁਰੇ ਕਰਮਾਂ ਤੇ ਪਾਪਾਂ ਦੀ ਮੈਲ ਉਤਰ ਸਕਦੀ। ਤੁਸੀਂ ਸੁਖਮਨੀ ਸਾਹਿਬ ਬੜੇ ਪਿਆਰ ਨਾਲ ਪਾਠ ਕਰਦੇ ਹੋ ਤੇ ਪਹਿਲੀ ਅਸ਼ਟਪਦੀ ਵਿੱਚ ਹੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਪਰਮਾਤਮਾ ਦਾ ਸਿਮਰਨ ਕਰ, ਤੇਰੇ ਮਨ ਦੀ ਮੈਲ ਉਤਰ ਜਾਏਗੀ। ਅੱਗੇ ਸਤਿਗੁਰੂ ਕਹਿਣ ਲੱਗੇ, ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਫਿਰ ਜਿਹੜਾ ਇਹ ਮਨ ਇਹਨਾਂ ਨਾ ਕਾਮ ਤੋਂ ਪ੍ਰਭਾਵਿਤ ਹੋਏਗਾ, ਨਾ ਕ੍ਰੋਧ ਤੋਂ ਪ੍ਰਭਾਵਿਤ ਹੋਏਗਾ। ਕਾਮ ਕ੍ਰੋਧ ਨਾ ਮੋਹੀਐ, ਨਾ ਇਸ ਮਨ ਨੂੰ ਕਿਤੇ ਮੋਹ ਜਾਗੇਗਾ ਪਦਾਰਥਾਂ ਦਾ, ਕਾਮ ਕ੍ਰੋਧ ਤੋਂ ਬਚ ਜਾਏਗਾ। ਮਹਾਰਾਜ ਕਹਿੰਦੇ ਬਿਨਸੈ ਲੋਭ ਸੁਆਨ। ਤੇ ਜਿਹੜਾ ਇਸ ਮਨ ਦੇ ਅੰਦਰ ਲੋਭ ਰੂਪੀ ਕੁੱਤਾ ਭੌਂਕਦਾ ਹੈ ਨਾ, ਲੋਭ ਨੂੰ ਗੁਰਬਾਣੀ ਦੇ ਅੰਦਰ ਸਤਿਗੁਰਾਂ ਨੇ ਕੁੱਤੇ ਦੀ ਤੁਲਨਾ ਦਿੱਤੀ ਏ। ਸਤਿਗੁਰੂ ਕਹਿਣ ਲੱਗੇ, ਲੋਭੀ ਜੰਤ ਨਾ ਜਾਣੀ, ਭਖ ਅਭਖ ਸਭ ਖਾਏ, ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ। ਜਿਹੜਾ ਲੋਭੀ ਬੰਦਾ ਆ ਨਾ, ਉਹ ਹਲਕੇ ਕੁੱਤੇ ਦੀ ਤਰ੍ਹਾਂ ਆ। ਹਲਕਾ ਕੁੱਤਾ ਨਾ ਆਪਣੇ ਨੂੰ ਬਖਸ਼ਦਾ ਤੇ ਨਾ ਬੇਗਾਨੇ ਨੂੰ ਬਖਸ਼ਦਾ। ਉਹ ਦੋਨਾਂ ਨੂੰ ਵੱਢਣ ਦੀ, ਕੱਟਣ ਦੀ ਕੋਸ਼ਿਸ਼ ਕਰਦਾ ਤੇ ਕੱਟਦਾ। ਇਸੇ ਤਰ੍ਹਾਂ ਲੋਭੀ ਬੰਦਾ ਨਾ ਆਪਣਿਆਂ ਨੂੰ ਬਖਸ਼ਦਾ, ਨਾ ਬੇਗਾਨਿਆਂ ਨੂੰ ਬਖਸ਼ਦਾ। ਮਹਾਰਾਜ ਕਹਿੰਦੇ ਤੂੰ ਸਿਮਰਨ ਕਰ, ਸਿਮਰਨ ਕਰਨ ਦੇ ਨਾਲ ਕਾਮ ਤੋਂ ਬਚੇਗਾ, ਕ੍ਰੋਧ ਤੋਂ ਬਚੇਗਾ, ਮੋਹ ਤੋਂ ਬਚ ਜਾਏਗਾ ਤੇ ਲੋਭ ਵੀ ਤੇਰੇ ਅੰਦਰੋਂ ਉਹਦੇ ਉੱਪਰ ਤੇਰਾ ਵਸ ਹੋ ਜਾਏਗਾ। ਲੋਭ ਦਾ ਕੁੱਤਾ ਵੀ ਅੰਦਰ ਹੀ ਅੰਦਰ ਵਸ ਵਿੱਚ ਆ ਜਾਏਗਾ। ਸਤਿਗੁਰੂ ਕਹਿਣ ਲੱਗੇ, ਸੱਚੈ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜੇ ਤੂੰ ਪਰਮਾਤਮਾ ਦੇ ਦੱਸੇ ਹੋਏ ਸੱਚ ਦੇ ਮਾਰਗ ਤੇ ਚੱਲੇਗਾ ਨਾ, ਤੇ ਜਹਾਨ ਦੇ ਅੰਦਰ ਵੀ ਲੋਕ ਤੇਰੀ ਉਸਤਤ ਕਰਨਗੇ, ਲੋਕ ਤੇਰੀ ਵਡਿਆਈ ਕਰਨਗੇ। ਠੀਕ ਹੈ ਗੁਰਮੁਖੋ, ਸਮੇਂ ਦੇ ਅੰਦਰ ਲੋਕ ਵਿਰੋਧ ਵੀ ਕਰਦੇ ਨੇ ਤੇ ਪਿਆਰ ਕਰਨ ਵਾਲੇ ਵੀ ਹੁੰਦੇ ਨੇ, ਪਰ ਅੱਜ ਤੱਕ ਰੱਬ ਦੇ ਪਿਆਰੇ ਕਿੰਨੇ ਗੁਰਮੁਖ ਭਗਤ ਆਏ, ਗੁਰਸਿੱਖ ਆਏ, ਜਿਨ੍ਹਾਂ ਨੇ ਨਾਮ ਜਪਿਆ, ਉਸ ਵੇਲੇ ਲੋਕ ਉਹਨਾਂ ਦਾ ਵਿਰੋਧ ਕਰਦੇ ਰਹੇ, ਪਰ ਅੱਜ ਉਹਨਾਂ ਦੀ ਮਹਿਮਾ ਉਸੇ ਤਰ੍ਹਾਂ ਬਰਕਰਾਰ ਏ ਤੇ ਵੱਧ ਰਹੀ ਏ ਦਿਨੋਂ ਦਿਨ।
ਪਰ ਉਸ ਵੇਲੇ ਦੇ ਰਾਜ ਕਰਨ ਵਾਲੇ ਰਾਜਿਆਂ ਦੇ ਨਾਮ ਦੁਨੀਆ ਭੁੱਲ ਗਈ, ਪਰ ਨਾਮ ਜਪਣ ਵਾਲਿਆਂ ਦੇ ਨਾਮ ਨੂੰ ਅੱਜ ਵੀ ਸਲਾਮਾਂ ਨੇ। ਮਹਾਰਾਜ ਕਹਿੰਦੇ, ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਇਹ ਸੰਸਾਰ ਦੇ ਅੰਦਰ ਸੱਚ ਦੇ ਪਾਂਧੀਆਂ ਦੀ ਸੋਭਾ ਹੈ, ਨਾਮ ਦਾ ਸਿਮਰਨ ਕਰਨ ਵਾਲਿਆਂ ਦੀ ਸੋਭਾ ਹੈ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਫਿਰ ਤੇ ਜੈ ਜੈਕਾਰ ਕਰੇ ਸਭ ਕੋਈ, ਹਰ ਮਨ ਤਨ ਵਸਿਆ ਸੋਈ। ਮਹਾਰਾਜ ਅੱਗੇ ਬਖਸ਼ਿਸ਼ ਕਰਦੇ ਨੇ, 68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਮਹਾਰਾਜ ਕਹਿਣ ਲੱਗੇ 68 ਤੀਰਥਾਂ ਦਾ ਜਿਹੜਾ ਪੁੰਨ ਏ, ਇਸ਼ਨਾਨ ਕਰਨ ਦਾ ਫਲ ਮੰਨਿਆ ਗਿਆ, ਤੇ ਜਿੰਨੇ ਵੱਡੇ ਤੋਂ ਵੱਡੇ ਪੁੰਨ ਤੇ ਦਾਨ ਕਰਨੇ, ਜੀ ਦਇਆ ਕਰਨੀ, ਇੱਕ ਪਾਸੇ ਤੂੰ ਨਾਮ ਜਪ ਲਾ, ਇਹ ਸਾਰੇ ਕਰਮ ਨਾਮ ਤੋਂ ਤੁੱਛ ਨੇ। ਮਹਾਰਾਜ ਦੀ ਬਾਣੀ ਦੇ ਵਿੱਚ ਬਚਨ ਨੇ, ਜਪ ਤਪ ਪੁੰਨ ਦਾਨ ਜੇਤੇ ਸਭ ਊਪਰ ਨਾਮ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਕਿਉਂਕਿ ਨਾਮ ਗੁਰਮੁਖੋ ਸਭ ਤੋਂ ਵੱਡਾ ਆ, ਨਾਮ ਦੇ ਬਰਾਬਰ ਕੋਈ ਵੀ ਨਹੀਂ ਪੁੱਜਦਾ। ਹਰ ਨਾਮੈ ਤੁਲ ਨਾ ਪੁੱਜਈ, ਸਭ ਡਿੱਠੀ ਠੋਕ ਵਜਾਏ। ਨਾਮ ਦੀ ਬਰਾਬਰੀ ਕੋਈ ਵੀ ਨਹੀਂ ਕਰ ਸਕਦਾ। ਇਸ ਲਈ ਮਹਾਰਾਜ ਕਹਿਣ ਲੱਗੇ, ਤੂੰ ਨਾਮ ਜਪ, 68 ਤੀਰਥਾਂ ਦਾ ਫਲ ਔਰ ਦੁਨੀਆ ਦੇ ਜਿੰਨੇ ਪੁੰਨ ਦਾਨ ਜੀ ਦਇਆ ਹੈ, ਨਾਮ ਦੇ ਬਰਾਬਰੀ ਨਹੀਂ ਕਰ ਸਕਦੇ। ਜਿਸ ਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਪਰ ਇਹ ਨਾਮ ਜਪਣ ਦੀ ਬਖਸ਼ਿਸ਼ ਜਿਹਦੇ ਉੱਪਰ ਗੁਰੂ ਮਿਹਰ ਕਰੇ, ਨਾਮ ਜਪਣ ਦੀ ਦਾਤ ਵੀ ਉਹਨੂੰ ਮਿਲਦੀ ਏ। ਆਪ ਜਪਾਏ ਜਪੈ ਸੋ ਨਾਉ, ਆਪ ਗਾਵਾਏ ਸੋ ਹਰ ਗੁਣ ਗਾਓ। ਮਹਾਰਾਜ ਕਹਿਣ ਲੱਗੇ, ਜਿਹਦੇ ਉੱਪਰ ਉਹਦੀ ਮਿਹਰ ਹੋਵੇ, ਨਾਮ ਜਪਣ ਦੀ ਦਾਤ ਵੀ ਉਹਨੂੰ ਮਿਲਦੀ ਏ। ਤੇ ਦੁਨੀਆ ਦੇ ਅੰਦਰ ਅਸਲ ਵਿੱਚ ਉਹ ਸੁਜਾਨ ਪੁਰਖ ਹੈ, ਸਿਆਣਾ ਪੁਰਖ ਹੈ, ਜਿਹੜਾ ਨਾਮ ਜਪਦਾ ਹੈ। ਨਾਮ ਜਪ ਜਪ ਕੇ ਨਾਮੀ ਪਰਮਾਤਮਾ ਵਿੱਚ ਅਭੇਦ ਹੋ ਜਾਂਦਾ ਹੈ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਸਤਿਗੁਰੂ ਕਹਿਣ ਲੱਗੇ, ਜਿਨ੍ਹਾਂ ਨੂੰ ਨਾਮ ਜਪ ਜਪ ਕੇ ਪਰਮਾਤਮਾ ਮਿਲ ਗਿਆ ਨਾ, ਤੇ ਉਹਨਾਂ ਤੋਂ ਮੈਂ ਕੁਰਬਾਨ ਜਾਵਾਂ, ਸਦਕੇ ਜਾਵਾਂ। ਸੱਚ ਹੈ, ਜੇ ਪਰਮਾਤਮਾ ਨੂੰ ਮਿਲਣਾ ਆ ਤੇ ਫਿਰ ਨਾਮ ਹੀ ਇੱਕ ਸਹਾਰਾ ਹੈ। ਨਾਮ ਦੇ ਸਹਾਰੇ ਪਰਮਾਤਮਾ ਤੱਕ ਪਹੁੰਚਿਆ ਜਾ ਸਕਦਾ ਹੈ। ਮਹਾਰਾਜ ਕਹਿੰਦੇ ਨੇ, ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤਿਹ ਜਾਨ, ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਕਿ ਜਿਹੜਾ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ ਉਹ ਪਰਮਾਤਮਾ ਦਾ ਰੂਪ ਹੈ। ਜਿਨਾ ਨ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣਹੁ ਮੂਲ ਸਾਈਂ ਜੇਹਿਆ। ਉਹ ਤਾਂ ਪਰਮਾਤਮਾ ਦਾ ਰੂਪ ਹੋ ਗਏ। ਮਹਾਰਾਜ ਕਹਿਣ ਲੱਗੇ ਉਹਨਾਂ ਤੋਂ ਕੁਰਬਾਨ ਜਾਈਏ ਜਿਨ੍ਹਾਂ ਨੂੰ ਪਰਮਾਤਮਾ ਦਾ ਮਿਲਾਪ ਹਾਸਲ ਹੋ ਗਿਆ ਹੈ। ਮਾਘ ਸੁੱਚੇ ਸੇ ਕਾਂਢੀਐ ਹੈ, ਜਿਨ ਪੂਰਾ ਗੁਰ ਮਿਹਰਵਾਨ। ਮਾਘ ਦੇ ਮਹੀਨੇ ਵਿੱਚ ਮਹਾਰਾਜ ਕਹਿਣ ਲੱਗੇ ਬਾਹਰੋਂ ਤਨ ਦਾ ਇਸ਼ਨਾਨ ਤੇ ਜ਼ਰੂਰੀ ਹੈ, ਪਰ ਤਨ ਕਰਕੇ ਨਹਾਉਣ ਵਾਲਾ ਸੁੱਚਾ ਨਹੀਂ ਮੰਨਿਆ ਗਿਆ। ਮਹਾਰਾਜ ਕਹਿਣ ਲੱਗੇ ਤਨ ਕਰਕੇ ਨਹਾਉਣ ਵਾਲਾ ਸੁੱਚਾ ਨਹੀਂ, ਸੁੱਚਾ ਤੇ ਉਹ ਹੈ ਜਿਨ੍ਹਾਂ ਦੇ ਉੱਪਰ ਪੂਰੇ ਗੁਰੂ ਦੀ ਬਖਸ਼ਿਸ਼ ਹੈ, ਜਿਹੜੇ ਅੰਦਰੋਂ ਨਾਮ ਨੂੰ ਧਿਆਉਂਦੇ ਨੇ ਤੇ ਅੰਤਰ ਆਤਮੇ ਇਸ਼ਨਾਨ ਕਰਦੇ ਨੇ, ਮਨ ਕਰਕੇ ਪਵਿੱਤਰ ਹੋ ਗਏ। ਅਸਲ ਵਿੱਚ ਸੁੱਚੇ ਇਹ ਨੇ। ਸੂਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਮਹਾਰਾਜ ਕਹਿਣ ਲੱਗੇ ਮਾਘ ਸੁੱਚੇ ਸੇ ਕਾਂਢੀਐ, ਮਾਘ ਦੇ ਮਹੀਨੇ ਵਿੱਚ ਉਹ ਸੁੱਚੇ ਤੇ ਪਵਿੱਤਰ ਮੰਨੇ ਗਏ ਜਿਨ੍ਹਾਂ ਦੇ ਉੱਪਰ ਜਿਨ ਪੂਰਾ ਗੁਰ ਮਿਹਰਵਾਨ, ਪੂਰਾ ਗੁਰੂ ਜਿਨ੍ਹਾਂ ਦੇ ਉੱਪਰ ਮਿਹਰ ਕੀਤੀ, ਦਇਆ ਕੀਤੀ, ਤਰਸ ਕੀਤਾ, ਅਸਲ ਵਿੱਚ ਉਹ ਸੁੱਚੇ ਨੇ। ਸਤਿਗੁਰੂ ਕਿਰਪਾ ਕਰਨ। ਇਹ ਸੀ ਸੰਖੇਪ ਜੀ ਵਿਚਾਰ ਸਾਧ ਸੰਗਤ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ ਦੇਣੀ। ਸਤਿਗੁਰੂ ਅੱਗੇ ਤੋਂ ਸੁਮੱਤ ਬਖਸ਼ਣ। ਸਮੂਹ ਸੰਗਤ ਦੀਆਂ ਹਾਜ਼ਰੀਆਂ ਭੇਟਾਵਾਂ ਆਪਣੇ ਦਰ ਤੇ ਪ੍ਰਵਾਨ ਕਰਨ। ਗੁਰੂ ਚਰਨਾਂ ਵਿੱਚ ਅਰਦਾਸ ਹੈ ਕਿ ਮਾਘ ਦਾ ਮਹੀਨਾ ਆਪ ਸਮੂਹ ਸੰਗਤਾਂ ਲਈ ਸੁਖਮਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਸਤਿਗੁਰੂ ਆਪਣੇ ਚਰਨਾਂ ਨਾਲ ਜੋੜ ਕੇ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਕੇ ਬਤੀਤ ਕਰਾਉਣ। ਗੁਰੂ ਸਿੱਖੀ ਦੀ ਦਾਤ ਅਤੇ ਖੰਡੇ ਬਾਟੇ ਦੀ ਪੌਲ ਸਾਰਿਆਂ ਨੂੰ ਬਖਸ਼ਿਸ਼ ਕਰਨ। ਮਹਾਰਾਜ ਸਭਨਾਂ ਦਾ ਭਲਾ ਕਰਨ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਦੇ ਹੋਏ ਫਤਿਹ ਦੀ ਸਾਂਝ ਕਰੋ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।